ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਨਵੇਂ ਵਲੌਗ 'ਚ ਤੁਹਾਡਾ ਫਿਰ ਤੋਂ ਸਵਾਗਤ ਹੈ। ਅਸੀਂ ਗੱਡੀ ਲੋਡ ਕਰ ਲਈ ਹੈ ਜੀ ਦੁਬਾਰਾ ਫੇਰ ਸੇਮ ਪੁਆਇੰਟ ਦੀ, ਮਹਾਰਾਸ਼ਟਰ ਪੂਨਾ। ਆਪਣੀ 9267 ਕੱਲ੍ਹ ਭਰ ਗਈ, ਉਹ ਵੀ ਸੇਮ ਪੁਆਇੰਟ ਦੀ ਭਰੀ ਹੈ ਜੀ ਆਪਣੀ ਗੱਡੀ। ਤੇ ਇਸ ਵਾਰ ਫਿਰ ਆਹ ਚੱਕਰ ਹੋ ਗਈ, ਹਾਲਾ ਲਾ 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 ਲਾ। ਕੀ ਕਹਿੰਦੀ ਆ ਰਿਪੋਰਟ ਜੀ? ਓਕੇ ਆ ਕੰਮ। ਚਲੋ, ਅੱਜ ਐਤਕੀ ਫੇਰ ਰੌਣਕ ਲੱਗੂਗੀ ਸਾਰੇ ਸਫ਼ਰ 'ਚ। ਚਲੋ ਮਿਲਦੇ ਆਂ ਬਾਕੀ ਰਸਤੇ 'ਚ, ਦੇਖਦੇ ਆਂ ਘਰੇ ਜਾ ਕੇ, ਅੱਜ ਤੁਰਨਾ, ਕੱਲ੍ਹ ਨੂੰ ਤੁਰਨਾ, ਕਿਵੇਂ ਆ ਸਿਚੁਏਸ਼ਨ ਆ। ਜਸਕੀਰਤ ਆਇਆ ਨਹੀਂ ਘਰੇ, ਇਸ ਕਰਕੇ ਜੀ ਲੱਗਣਾ ਨਹੀਂ। ਮੇਰੇ ਹਿਸਾਬ ਨਾਲ ਆਪਾਂ ਨੂੰ ਕੱਲ੍ਹ ਨੂੰ ਤੁਰਨਾ ਪਊਗਾ, ਅੱਜ ਲੇਟ ਹੋ ਜਾਂਗੇ। ਥੋੜ੍ਹਾ ਮੋਟਾ ਕੰਮ ਜਿਹਾ ਕਰਾਉਣ ਵਾਲਾ ਗੱਡੀ ਦਾ, ਇੱਕ ਫਿਲਟਰ ਜਿਹਾ ਚੇਂਜ ਕਰਨਾ, ਬਾਕੀ ਇੱਕ ਦੋ ਟਾਇਰਾਂ ਦੀ ਸੈਟਿੰਗ ਜਿਹੀ ਕਰਨੀ ਆ, ਫਿਰ ਕਰਕੇ ਫਿਰ ਤੁਰਾਂਗੇ। ਚਲੋ ਠੀਕ ਹੈ ਜੀ, ਤਦ ਤੱਕ ਬਣੇ ਰਹੋ ਵੀਡੀਓ ਦੇ ਨਾਲ, ਮਿਲਦੇ ਹਾਂ ਅੱਗੇ ਰਸਤੇ 'ਚ। ਕੱਲ੍ਹ ਟੈਂਕੇ ਟੂੰਕੇ ਫੁੱਲ ਕਰਾ ਕੇ ਆਪਣਾ ਰੈਡੀ ਹੋ ਗਏ ਸੀ, ਅੱਜ ਤਿਆਰ ਆ ਜੀ ਹੁਣ ਚੱਲਣ ਨੂੰ। ਇਸ ਵਾਰ ਇਕੱਲੇ ਆ ਜੀ ਤੇ ਨਾਲ ਪਰਮਿੰਦਰ ਬਾਈ ਹੁਣੀ ਨੇ, ਉਹ ਦੋਏ ਨੇ। ਕੁਲਦੀਪ ਆਇਆ ਨਹੀਂ ਹੈਗਾ, ਆਪਾਂ ਨੂੰ ਧੋਖਾ ਦੇ ਗਿਆ ਜੀ ਉਹ ਬੰਦਾ। ਤੇ ਆਪਣੀ ਗੱਡੀ ਹੁਣ ਰੈਡੀ ਆ। ਇਸ ਵਾਰ ਕੋਈ ਗੱਲ ਨਹੀਂ, ਕੋਈ ਮੈਟਰ ਵਾਲਾ ਇਸ਼ੂ ਵਾਲਾ ਨਹੀਂ ਹੈਗਾ ਜੀ। ਮੈਟਰ ਹੈਗਾ ਵੀ ਆਪਣਾ ਗੱਡੀ ਇੱਕ ਥਾਵੇਂ ਦੀ ਉਹ ਨੇ, ਪਰਮਿੰਦਰ ਵਾਲੀ ਵੀ ਤੇ ਆਪਣੇ ਵਾਲੀ ਵੀ, ਗੱਡੀਆਂ ਇੱਕ ਥਾਵੇਂ ਖਾਲੀ ਹੋਣੀਆਂ ਨੇ ਜੀ, ਕੋਈ ਇਸ਼ੂ ਨਹੀਂ ਹੈਗਾ। ਰੱਬ ਦੀ ਕਿਰਪਾ ਨਾਲ ਬਥੇਰੇ ਆ, 1.25 ਲੱਖ ਚੱਕ ਦਾਂਗੇ ਕੰਮ ਨੂੰ। ਬਾਕੀ ਤੁਹਾਡੇ ਭਾਈਆਂ ਦਾ ਪਿਆਰ ਸਤਿਕਾਰ ਕਰਦੇ ਹਾਂ ਜੀ ਅਸੀਂ, ਤੁਸੀਂ ਬਸ ਪਿਆਰ ਬਣਾਈ ਰੱਖੋ ਜੀ ਇੱਦਾਂ। ਵੀਡੀਓ ਨੂੰ ਆਪਣਾ ਲਾਈਕ ਕਰਿਆ ਕਰੋ ਜੀ, ਕਿਵੇਂ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਜੀ ਕਿ ਜੇ ਕੋਈ ਗਲਤੀ ਹੁੰਦੀ ਹੈ ਛੋਟੇ ਭਰਾ ਤੁਹਾਡੇ ਤੋਂ। ਠੀਕ ਹੈ ਜੀ, ਬਾਕੀ ਮਿਲਦੇ ਹਾਂ ਅੱਗੇ ਰਸਤੇ 'ਚ। ਇਸ ਵਾਰ ਇਕੱਲੇ ਆ, ਦੇਖਦੇ ਆ ਕਿਵੇਂ ਲੰਘਦਾ ਜੀ ਟ੍ਰਿਪ। ਬਾਕੀ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਦੇ ਸਫ਼ਰ ਆਪਣਾ ਕਰਾਂਗੇ ਕੰਪਲੀਟ। ਤਦ ਤੱਕ ਸਤਿ ਸ਼੍ਰੀ ਅਕਾਲ।
ਸਵੇਰ ਹੋ ਗਈ ਆ, ਸਵੇਰ ਦੇ 6:15 ਹੋ ਰਹੇ ਨੇ ਜੀ। ਮਾਰਨਿੰਗ ਟਾਈਮ ਦੇਖੋ, ਦੇਖ ਸਕਦੇ ਹੋ। 9267 ਜਾ ਰਹੀ ਹੈ ਜੀ ਪੂਰੇ। ਪ੍ਰੈਸ਼ਰ ਜਿਹਾ ਹਰ ਵਕਤ ਵਿੱਚ ਆ ਜਾਂਦਾ ਹੈ। ਪਹਿਲਾਂ ਉਦੋਂ ਘਾਟ ਦੇ ਵਿੱਚ ਆ ਗਿਆ ਸੀ। ਸਵੇਰੇ ਸਵੇਰੇ ਆਪਣੇ ਤਵੇਲਾ ਜੀ। 152D ਤੋਂ ਜੀ ਹੁਣ ਐਗਜ਼ਿਟ ਮਾਰਾਂਗੇ ਅਸੀਂ ਜੀ, ਆਪਣਾ ਕੋਟ ਬਦਲਿਆਣਾ ਰੋਡ ਤੇ ਐਂਟਰ ਹੋ ਜਾਂਗੇ। ਫਿਰ ਉੱਥੇ ਜਾ ਕੇ ਦੇਖਦੇ ਹਾਂ, ਘੰਟਾ 2 ਘੰਟੇ ਰੈਸਟ ਕਰਾਂਗੇ ਜੀ, ਫਿਰ ਤੁਰਾਂਗੇ ਉੱਥੋਂ। ਚਲੋ ਬਾਕੀ ਮਿਲਦੇ ਆ ਜੀ ਅੱਗੇ, ਤਦ ਤੱਕ ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਬਾਰਡਰ ਤੇ ਆ ਗਏ ਤੇ ਬਾਰਡਰ ਤੇ ਆਏ ਖੜੇ ਆ। ਇਹ ਆਪਣਾ ਰੋਡੇ ਬਾਈ ਦੇ ਢਾਬੇ ਤੇ ਹੁਣ ਸਲਾਹ ਵੀ ਰੋਟੀ ਖਾ ਕੇ 2-2 ਘੰਟੇ ਸੌਂ ਜਾਂਗੇ ਜੀ। ਫਿਰ ਇਹ ਖੜੀਆਂ ਨੇ ਰਾਣੀਆਂ ਆਪਣੀਆਂ ਇੰਨੇ, ਇਹ ਬੜੂਚ ਜਾਊਗੀ ਤੇ ਆਪਣੇ ਦੋਨਾਂ ਗੱਡੀਆਂ 'ਚ ਇੱਕੋ ਹੀ ਪਾਰਟੀ ਦਾ ਮਾਲ, ਇੱਕੋ ਹੀ ਪੁਆਇੰਟ ਤੇ ਖਾਲੀ ਹੋਣੀਆਂ ਨੇ ਦੋਨੇ। ਚਲੋ, ਇਸ ਵਾਰ ਥੋੜਾ ਜਿਹਾ ਆਪਾਂ ਨੂੰ ਕੁਲਦੀਪ ਧੋਖਾ ਦੇ ਗਿਆ, ਕੋਈ ਗੱਲ ਨਹੀਂ, ਕੋਈ ਹੋਰ ਬੰਦਾ ਨੈਕਸਟ ਆ ਜਾਊਗਾ, ਕੋਈ ਵੱਡਾ ਇਸ਼ੂ ਨਹੀਂ ਹੈਗਾ। ਨਹੀਂ ਇਕੱਲੇ ਵੀ ਚਲਾ ਲਾਂਗੇ, ਕੋਈ ਐਡਾ ਬਾਹਲਾ ਵੱਡਾ ਮੈਟਰ ਨਹੀਂ। ਚਲੋ ਬਾਕੀ ਅੱਗੇ ਮਿਲਦੇ ਆ ਜੀ ਰਸਤੇ 'ਚ, ਤਦ ਤੱਕ ਬਣੇ ਰਹੋ ਵੀਡੀਓ ਦੇ ਨਾਲ। ਸੋ ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅਸੀਂ ਮੰਨ ਲਓ ਜੀ ਭੀਲਵਾੜੇ ਪਹੁੰਚਣ ਵਾਲੇ ਆ। ਅਸੀਂ ਰੈਸਟ ਕਰਕੇ ਮੰਨ ਲਓ ਘੰਟਾ ਕੁ ਰੋਟੀ ਪਾਣੀ ਖਾ ਕੇ ਫਿਰ ਚੱਲ ਪਏ ਸੀਗੇ ਉੱਥੋਂ ਬਾਂਦਰਵਾੜੇ ਤੋਂ। ਤੇ ਅੱਗੇ ਹੁਣ ਸਾਡਾ ਸਫ਼ਰ ਕੰਟੀਨਿਊ ਚੱਲ ਰਿਹਾ ਜੀ।
ਐਮਪੀ 'ਚ ਸਵੇਰ ਹੋ ਗਈ ਜੀ ਆਪਣੀ, ਆਪਣੀ ਹੋਈ ਆ ਦੁਪਹਿਰੇ 2 ਵਜੇ ਸਵੇਰ। ਇਸ ਵਾਰੀ ਇਕੱਲੇ ਆ, ਥੋੜ੍ਹਾ ਜਿਹਾ ਰੂਟੀਨ ਜਿਹਾ ਨਹੀਂ ਨਾ ਬਣ ਰਿਹਾ, ਉਹਦੇ ਕਰਕੇ, ਇਕੱਲੇ ਚਲਾਉਣ ਕਰਕੇ। ਕੋਈ ਗੱਲ ਨਹੀਂ, ਰੂਟੀਨ ਬਣਾ ਲਿਆਂਗੇ। ਕੰਮ ਜਿਹੜਾ ਆਪਾਂ ਕਰਦੇ ਆਂ ਜੀ, ਕਿਰਤ, ਜੇ ਉਹਨੂੰ ਬੰਦਾ ਠੋਕਰ ਮਾਰੇ, ਉਹ ਫਿਰ ਉਹ ਬਹੁਤ ਪਛਤਾਉਂਦਾ। ਜਿਵੇਂ ਕਿ ਲਾ ਲਓ, ਆਪਾਂ ਕੁਲਦੀਪ ਦੀ ਐਗਜ਼ਾਮਪਲ ਦਿੰਦਾ ਜੀ ਮੈਂ। ਵੀਰੇ, ਮੈਂ ਨਾ ਉਹਨੂੰ 20,000 ਰੁਪਏ ਤਨਖਾਹ ਵਾਂਗੂ ਬਣ ਰਿਹਾ ਸੀ ਉਹਦਾ। ਚਲੋ, ਬਾਕੀ ਉਹਦੀ ਇੱਛਾ, ਗੱਡੀ ਭਰੀ ਭਰਾਈ ਛੱਡ ਕੇ ਗਿਆ ਜੀ ਉਹ ਬੰਦਾ। ਤੁਸੀਂ ਵੀ ਦੱਸਿਓ ਕਮੈਂਟ 'ਚ ਵੀ ਸਹੀ ਕਰਿਆ ਕਿ ਨਹੀਂ। ਆਪਾਂ 20,000 ਰੁਪਇਆ ਦੇ ਰਹੇ ਹਾਂ ਵੀਰੇ ਉਹਨੂੰ, ਬਣੀ ਜਾਂਦਾ ਜੀ। ਮੰਨ ਲਓ 15,000 ਉਹਦੀ ਤਨਖਾਹ ਆ, ਬਿਨਾਂ ਲਾਇਸੈਂਸ ਤੋਂ ਆ ਬਾਈ ਜੀ ਉਹ। ਤੇ 1000 ਰੁਪਇਆ ਆਪਾਂ ਦਿੰਦੇ ਹਾਂ ਵੀਰੇ ਚੱਕਰ ਦਾ। ਆਥਣ ਜਦ ਉਹਨੇ ਸੌਣਾ, ਕੁਆਟਰ ਇੰਗਲਿਸ਼ ਦਾ ਉਹਨੂੰ ਵੀਰੇ ਮੈਂ ਲਵਾਉਣਾ ਹੀ ਲਵਾਉਣਾ ਸੀ। ਬਾਕੀ ਹੁਣ ਤੁਸੀਂ ਲਾ ਲਿਓ ਹਿਸਾਬ, ਬਿਨਾਂ ਲਾਇਸੈਂਸ ਵਾਲਾ ਬੰਦਾ ਵੀ ਆਪਾਂ ਨੂੰ ਕਿੰਨੇ 'ਚ ਭਿੜ ਰਿਹਾ। ਡਰਾਈਵਰ ਮਹਿਕਮਾ ਵੀਰ ਸਾਰਿਆਂ ਨੂੰ ਪਤਾ ਹੀ ਆ ਵੀ ਸੈਲਰੀਆਂ ਗੱਡੀਆਂ ਤੇ ਕੀ ਚੱਲਦੀਆਂ। ਆਪਾਂ ਫਿਰ ਵੀ ਚੱਲ ਕਦੇ ਮੱਥੀ ਤਿਉੜੀ ਨਹੀਂ ਪਾਈ ਵੀ ਚੱਲ ਬੰਦੇ ਦੀ, ਹਨਾ ਵੀਰੇ, ਮਜਬੂਰੀਆਂ ਹੁੰਦੀਆਂ ਨੇ, ਕਬੀਲਦਾਰ ਦੀ, ਉਹਦੇ ਬੱਚਿਆਂ ਨੂੰ ਦੇਖ ਕੇ ਚਲੋ ਆਪਾਂ ਨੂੰ ਤਰਸ ਆ ਗਿਆ ਵੀ ਹਨਾ ਯਾਰ ਨਹੀਂ ਵੀ ਇਹਦਾ ਘਰ ਨਹੀਂ ਚੱਲਣਾ। ਉਹ ਫੈਕਟਰੀ 'ਚ ਲੱਗਿਆ ਹੋਇਆ ਸੀ ਵੀਰੇ, ਸੁਪਰ ਪੈਪ 'ਚ ਪਹਿਲਾਂ, 10,000 ਰੁਪਏ ਉੱਥੇ ਉਹਦੀ ਤਨਖਾਹ ਸੀ, ਉਹਦਾ ਉੱਥੇ ਲੋਟ ਨਹੀਂ ਆਉਂਦਾ ਸੀ। ਚਲੋ ਬੁਲਾਇਆ ਖੁਦ ਪਰ ਮੈਂ ਸੀਗਾ, ਮੈਨੂੰ ਲੋੜ ਸੀ ਬੰਦੇ ਦੀ। ਮੈਂ ਨਗਰ ਜੂਸ ਤੇ ਗੱਡੀ ਕਟਾ ਲਈ। ਪਹਿਲਾਂ ਮੈਂ ਗੁਹਾਟੀ ਕਣੀ ਚੱਲ ਰਿਹਾ ਸੀ, ਚਲੋ ਨਹੀਂ ਸੈਟਿੰਗ ਬੈਠੀ, ਉੱਧਰ ਕੰਮ ਖਰਾਬ ਹੋ ਗਿਆ ਸੀ ਮੇਰਾ, ਥੋੜ੍ਹੀ ਜਿਹੀ ਲਾਈਨ ਤੋਂ ਉਤਰ ਗਈ ਸੀ ਗੱਡੀ। ਹੁਣ ਸੈਟਿੰਗ ਆ ਗਈ, ਕੁਲਦੀਪ ਨੇ ਲਾ ਲਓ ਜੀ ਆਪਦੇ ਨਾਲ ਵੀ ਐਵੇਂ ਕਰਿਆ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਫਿੱਟ ਸਹੀ ਆ ਕਿ ਨਹੀਂ। ਆਪਾਂ ਇੰਨੀ ਸੈਲਰੀ ਦੇਣ ਦੇ ਬਾਵਜੂਦ ਵੀ ਬੰਦਾ ਕਿਰਤ ਨੂੰ ਠੋਕਰ ਮਾਰੇ ਜੀ, ਮਾੜੀ ਗੱਲ ਆ ਉਹਦੇ ਵਾਸਤੇ। ਬਾਕੀ ਆਹ ਤੈਨੂੰ ਦੱਸਦਾ ਜੀ ਬਾਈ ਜੀ ਆਪਣੇ।
ਨਾਲੇ ਵੀਰੇ ਸਵੇਰੇ ਸਾਤੋਂ ਪੈਸੇ ਲੈ ਗਿਆ ਝੂਠਾ, ਜਵਾਕ ਕੁੜੀ ਦਾ ਨਾਂ ਲੈ ਕੇ, ਕਹਿੰਦਾ ਮੇਰੀ ਕੁੜੀ ਕਹਿੰਦੀ ਆ ਵੀ ਡੈਡੀ ਮੈਂ ਸਕੂਲ 'ਚ ਪੜ੍ਹਨਾ, ਵੀ ਮੇਰਾ ਦਾਖਲ ਕਰਾ ਦਿਓ, ਜੇ ਨਹੀਂ ਤੁਹਾਡੇ ਕੋਲੇ ਪੈਸੇ ਹੈਗੇ ਮੈਂ ਹਟ ਜਾਂਦੀ ਆ। ਜਦ ਇੰਨੀ ਸਾਨੂੰ ਗੱਲ ਕਹੀ ਬੱਚੇ ਨੇ ਵੀ ਮੰਨ ਲਓ ਉਹਨੇ ਕੁਲਦੀਪ ਨੇ, ਸਾਡਾ ਵੀ ਐਂ ਹੋ ਗਿਆ ਵੀ ਯਾਰ ਨਹੀਂ, ਸਾਡੇ ਹੀ ਬੱਚੇ ਨੇ ਉਹ ਵੀ। ਇਹਨੂੰ ਗੁਰਵਿੰਦਰ ਨੂੰ ਮੈਂ ਕਿਹਾ ਯਾਰ ਤੂੰ ਪੈਸੇ ਦੇ ਇਹਨੂੰ। ਸਵੇਰੇ 8 ਵਜੇ ਨੂੰ ਤਾਂ ਪੈਸੇ ਲੈ ਗਿਆ ਸੀ ਫੜ ਕੇ, ਤੇ ਉਦੋਂ ਬਾਅਦ ਮੁੜ ਕੇ ਆਹ ਦਿਖਾ ਰਿਹਾ ਸਾਨੂੰ ਮੂੰਹ, ਨਾਲੇ ਸ਼ਾਬਾਸ਼ ਦੇ ਰਿਹਾ ਪੈਸੇ ਦਿੱਤਿਆਂ ਦੀ।
ਨਾਲੇ ਸੈਲਰੀ ਜੀ ਆਪਾਂ ਕੋਈ ਐ ਨਹੀਂ ਹੈਗਾ ਵੀ ਕੱਚੀ ਸੈਲਰੀ ਦੇ ਰਹੇ ਆ, 20,000 ਰੁਪਏ ਵਾਂਗੂ ਉਹਦਾ ਬਣਦਾ ਸੀ ਜੀ ਆਪਦੇ ਕੋਲੇ। ਬਿਨਾਂ ਲਾਇਸੈਂਸ ਵਾਲਾ ਬੰਦਾ ਜੀ, ਕੋਈ ਲਾਇਸੈਂਸ ਨਹੀਂ ਸੀ ਹਨਾ ਬਾਈ ਉਹਦੇ ਲਵੇ। ਐਵੇਂ ਹੀ ਆਪਾਂ ਨੇ ਚਲੋ ਵੀ ਨਹੀਂ, ਫਿਰ ਵੀ ਉਹਨੂੰ ਕੋਈ ਰਾਹ ਦਾ ਨਹੀਂ ਪਤਾ, ਉੱਠ ਕੇ ਅਸੀਂ ਉਹਨੂੰ ਰਾਹ ਦੱਸਦੇ ਸੀ ਵੀਰੇ, ਕੋਈ ਐਡੀ ਨੌਲੇਜ ਘੱਟ ਸੀਗੀ।
ਮੈਪ ਤੇ ਲਾ ਕੇ ਦਿੰਦੇ ਸੀ।
ਮੈਪ ਲਾ ਕੇ ਦਿੰਦੇ ਸੀ, ਉਹ ਵੀ ਨਹੀਂ ਉਦੋਂ ਮਤਲਬ ਕਿ ਵੀ ਪੜ੍ਹਿਆ ਜਾਂਦਾ ਸੀ ਤਰੀਕੇ ਨਾਲ। ਬਾਕੀ ਤੁਸੀਂ ਦੱਸਿਓ ਜੀ ਵੀ ਹਨਾ ਗਲਤ ਕਰਿਆ ਕਿ ਸਹੀ ਕਰਿਆ। ਬਾਕੀ ਕੋਈ ਗੱਲ ਨਹੀਂ, ਰੂਟੀਨ ਬਣ ਜੂਗੀ, ਰੂਟੀਨ ਬਣਾ ਲਾਂਗੇ। ਕੰਮ ਬੰਦੇ ਤੋਂ ਉੱਪਰ ਦੀ ਨਹੀਂ ਹੈਗਾ, ਜੇ ਬੰਦੇ 'ਚ ਕੁਝ ਮਨ 'ਚ ਕਰਨ ਦਾ ਆਪਾਂ ਹੈਗਾ ਵਿਸ਼ਵਾਸ ਤਾਂ ਬੰਦਾ ਕਰੂਗਾ। ਅਸੀਂ ਉਹ ਕਰਕੇ ਦਿਖਾਵਾਂਗੇ। ਕੁਲਦੀਪ ਨੂੰ ਵੀ ਕਹਾਂਗੇ ਵੀ ਦੇਖ ਕੁਲਦੀਪ ਵੀ ਬੰਦੇ ਦੇ ਉੱਪਰ ਦੀ ਨਹੀਂ ਹੈਗਾ ਕੰਮ, ਕੰਮ ਨੂੰ ਬੰਦਾ ਕੰਮ ਨੂੰ ਇਹ ਕਰਦਾ ਹੈ। ਚਲੋ ਕੋਈ ਗੱਲ ਨਹੀਂ, ਜੇ ਉਹਨੂੰ ਆਪਾਂ ਤੋਂ ਕਿਤੇ ਬੈਟਰ ਮਿਲਦਾ ਹੈ, ਆਪਦੇ ਨਾਲ ਇਦਾਂ ਨਾ ਕਰਦਾ ਵੀ ਝੂਠ ਬੋਲ ਕੇ ਸਾਡਾ ਮਨ ਦੁਖਿਆ ਸਾਰਿਆਂ ਦਾ। ਜਿਹੜਾ ਸਾਨੂੰ ਝੂਠ ਬੋਲ ਕੇ ਗਿਆ, ਉਹ ਪੈਸੇ ਲੈ ਗਿਆ ਸਾਡੇ ਤੋਂ ਸਵੇਰੇ ਆ ਕੇ ਤੇ ਗੱਡੀ ਭਰੀ ਭਰਾਈ ਛੱਡ ਗਿਆ। ਅਸੀਂ ਉਹਦੀ ਸ਼ਾਮ ਤੱਕ ਵੇਟ ਕਰੀ ਗਏ, ਉਹਦੇ ਘਰੇ ਵੀ ਫੋਨ ਕਰਿਆ, ਘਰੇ ਜਾ ਕੇ ਵੀ ਆਏ, ਪਿੰਡ ਦੀ ਹੈ ਜੀ ਆਪਣਾ, ਉਹ ਗਵਾਂਢੀ ਆ ਆਪਣਾ ਬੰਦਾ। ਤੇ ਉਹਨੂੰ ਕਿਹਾ ਵੀ ਯਾਰ, ਉਹਦੇ ਘਰਦਿਆਂ ਨੂੰ ਵੀ ਕਿਹਾ ਵੀ ਤੁਸੀਂ ਹੁਣ ਦੱਸੋ ਜੀ ਵੀ ਆਪਣੇ 'ਚ ਕੋਈ ਘਾਟ ਆ, ਸਾਡੇ 'ਚ ਕੋਈ ਪੈਸਿਆਂ ਦੀ ਕੋਈ ਕਮੀ ਆ ਤਾਂ ਸਾਨੂੰ ਉਹ ਦੱਸ ਦਿਓ। ਉਹ ਕਹਿੰਦੀ ਜੀ ਨਹੀਂ ਵੀ ਮੈਂ ਵੀ ਬਹੁਤ ਦੁਖੀ ਆ, ਤੂੰ ਵੀ ਕੀ ਕਰੋ। ਬਾਕੀ ਉਹਨਾਂ ਦੇ ਘਰ ਦੇ ਮੈਟਰ ਨੇ, ਆਪਾਂ ਨਹੀਂ ਉਹਦੇ ਬਾਰੇ ਕੁਝ ਗੱਲ ਕਰਦੇ। ਚਲੋ ਕੋਈ ਗੱਲ ਨਹੀਂ, ਕੰਮ ਕਰਾਂਗੇ ਤਾਂ ਸਾਰਾ ਕੁਝ ਹੀ ਹੈ ਜੀ। ਬਾਕੀ ਦੇਖਦੇ ਆ, ਕੋਈ ਨਵਾਂ ਪਾਰਟਨਰ ਆਊਗਾ ਤਾਂ ਫਿਰ ਉਹਦੇ ਨਾਲ ਮੇਲੇ ਕਰਾਵਾਂਗੇ ਤੁਹਾਡੇ। ਬਾਕੀ ਮਿਲਦੇ ਆ ਜੀ ਅੱਗੇ, ਸਤਿ ਸ਼੍ਰੀ ਅਕਾਲ। ਹੋ ਰਿਹਾ ਥੋੜੇ ਜਿਹੇ ਲੇਟਰ, ਦੁਪਹਿਰ ਦੇ ਵੱਜ ਰਹੇ ਨੇ 2। ਆਓ ਜੀ, ਬਣੇ ਰਹੋ ਵੀਡੀਓ ਦੇ ਨਾਲ, ਸਤਿ ਸ਼੍ਰੀ ਅਕਾਲ। ਅਸੀਂ ਆ ਗਏ ਮੰਦਸੌਰ ਬਾਈਪਾਸ ਆਪਣੇ ਫੋਰਮੈਨ ਲਵੇ। ਇਹਦੇ ਲਈ ਵੀ ਆਪਾਂ ਪਹਿਲਾਂ ਵੀ ਮਾੜਾ ਮੋਟਾ ਕੰਮ ਕਰਾਉਂਦੇ ਰਹੇ ਹਾਂ ਜੀ ਗੱਡੀਆਂ ਦਾ। ਤੇ ਗੱਡੀ ਦੀ ਆਪਣੀ ਦੀ ਲਾਈਨ ਹੋ ਗਈ ਖਰਾਬ, ਪਾਈਪ ਲਾਈਨ। ਉਹ ਚੈੱਕ, ਫੋਰਮੈਨ ਕਹਿੰਦਾ ਵੀ ਇਹਨੂੰ ਬਦਲ ਦਿਓ, ਵੀ ਇਸੇ ਕਰਕੇ ਗੱਡੀ ਆਪਣੀ ਨੂੰ ਪੰਪ ਨੂੰ ਤੇਲ ਸਹੀ ਨਹੀਂ ਜਾ ਰਿਹਾ। ਹੁਣ ਕਰਾ ਕੇ ਲਾਈਨ ਜੀ ਅਸੀਂ ਫਿਰ ਦੇਖਦੇ ਹਾਂ ਉਸ ਤੋਂ ਬਾਅਦ ਸਟਾਰਟ ਕਰਕੇ ਗੱਡੀ। ਇਸੇ ਲਾਈਨ ਕਰਕੇ ਆਪਣੀ ਗੱਡੀ ਹਵਾ ਜੀ ਲਈ ਜਾ ਰਹੀ ਸੀ ਵਾਰ-ਵਾਰ, ਸਟਾਰਟ ਕਰਨ ਲੱਗੇ ਰੌਂਡ ਬਹੁਤ ਲੈਂਦੀ ਸੀ। ਤੇ ਹੁਣ ਮਹਾਰਾਜ ਸੁੱਖ ਰੱਖੇ ਵੀ ਇਹੀ ਪ੍ਰੋਬਲਮ ਹੋਵੇ। ਬਾਕੀ ਪਾ ਕੇ ਪਾਈਪਲਾਈਨ ਬਾਕੀ ਸਟਾਰਟ ਕਰਕੇ ਦੇਖਦੇ ਹਾਂ ਜੀ ਆਪਣਾ ਵੀ ਕਿਵੇਂ ਆ ਪੋਜੀਸ਼ਨ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਤਦ ਤੱਕ ਬਣੇ ਰਹੋ ਵੀਡੀਓ ਦੇ ਨਾਲ।
ਦੋਸਤੋ, ਕੀ ਹਾਲ ਆ ਜੀ? ਅਸੀਂ ਬਸ ਮਹਾਰਾਸ਼ਟਰ 'ਚ ਐਂਟਰ ਹੋਣ ਵਾਲੇ ਹਾਂ। ਹਾਲਤ ਥੋੜ੍ਹੀ ਜਿਹੀ ਖਰਾਬ ਹੋਈ ਪਈ ਆ। ਟਾਈ ਰਾਡ ਦੇ ਚੱਕਵੇਂ ਟਾਇਰ ਵਾਲੀ ਗੋਲੀ ਟੁੱਟ ਗਈ ਸੀ ਜੀ ਗੱਡੀ ਦੀ। ਤੇ ਹੁਣ ਬੈਠੇ ਆ ਜੀ ਢਾਬੇ ਤੇ ਘਾਟ ਤੋਂ ਪਹਿਲਾਂ। ਤੇ ਇੱਧਰ ਬਾਈ ਹੁਣੀ ਸਾਰੇ ਬੈਠ ਕੇ ਪੋਹਾ ਲੱਗਿਆ ਖਾਣ ਚਾਹ ਨਾਲ। ਤੁਸੀਂ ਦੇਖ ਸਕਦੇ ਹੋ, ਖੜੀਆਂ ਨੇ ਆਪਣੀਆਂ ਮੋਟਰਾਂ। ਉਹ 90 92 67 ਖੜੀ ਹੈ, ਇਹਦੇ ਪਿੱਛੇ 90 26 ਖੜੀ ਹੈ ਜੀ।
ਅੱਜ ਕਿੰਨੇ ਦਿਨ ਹੋ ਗਏ? ਪੰਜਵਾਂ ਦਿਨ ਹੋ ਗਿਆ।
ਅਸੀਂ ਆ ਜੀ ਪਲਾਸਨੇਰ ਘਾਟ 'ਚ। ਮੈਂ 14 ਚੱਕੀ 'ਚ ਬੈਠਿਆ ਜੀ, ਅੱਜ ਪਰਮਿੰਦਰ ਚਲਾ ਰਿਹਾ ਗੱਡੀ। ਹਾਂਜੀ।
ਬਹੁਤ ਰਿਸਕੀ ਜੌਬ ਆ ਜੀ, ਪਿੰਡ ਗੱਲਾਂ ਮਾਰ ਦਿੰਦੇ ਨੇ। ਦੇਖ ਲਓ, ਉਹਨਾਂ ਨੂੰ ਦਿਖਾ ਦਈਏ ਵੀ ਇੱਕ ਘਾਟੇ ਤਾਰ ਕੇ ਦਿਖਾ ਦਿਓ ਗੱਡੀ। ਲੱਤਾਂ ਕੰਬ ਜਾਂਦੀਆਂ ਨੇ ਲੱਤਾਂ।
ਹਾਂਜੀ।
ਉਧਰੋਂ ਪ੍ਰੈਸ਼ਰ ਦੇਖ ਲਓ ਜੀ, ਨਾਲ ਪ੍ਰੈਸ਼ਰ ਗਿਆ ਪਿਆ ਸੀ।
ਉਧਰੋਂ ਡਾਊਨ ਉਤਰ ਰਹੀ ਆ। ਮਹਾਰਾਸ਼ਟਰ 'ਚ ਬਸ ਜ਼ਿਆਦਾ ਇੱਕ ਇਹ ਘਾਟ ਰਹਿ ਗਿਆ ਹਨਾ ਬਾਈ, ਇੱਕ ਕਸ਼ਹਿਰਾ ਘਾਟ।
ਪ੍ਰੈਸ਼ਰ ਬਣਾ ਲਿਆ ਨਾ।
ਕਸ਼ਹਿਰਾ ਘਾਟ ਰਹਿ ਗਿਆ ਇੱਕ। ਗੇਅਰ ਛੋਟਾ ਪਾ ਲਾ ਬ੍ਰੋ। ਛੋਟਾ ਪਾ ਵੀਰੇ, ਵੱਡਾ ਫੇਰ ਪਾ ਲੈ ਗੇਅਰ ਦਾ। ਜਾਂ ਫਿਰ ਉਹ ਮੰਦਰ ਲਵੇ ਖੜ ਕੇ ਬਣਾ ਲਈ। ਛੋਟਾ ਪਾ ਲਾ 2 ਨੰਬਰ 'ਚ ਇਹ। ਸਪੈਸ ਲੈ ਲਾ ਤਾਂ।
ਪ੍ਰੈਸ਼ਰ ਬਣ ਜੂਗਾ ਨਾਲੇ ਯਾਰ।
ਬ੍ਰੇਕ ਜ਼ਿਆਦਾ ਮਾਰਦੇ ਹੋ ਬ੍ਰੋ ਤੁਸੀਂ।
ਉੱਤੇ ਪੈ ਗਏ ਬ੍ਰੇਕ।
ਤੇ ਡਿਊਟੀ ਆ ਗਈ ਆਪਣੀ ਤੇ ਤੁਰਨ ਲੱਗੇ ਸੀ ਜੀ ਆਪਾਂ ਇੱਥੋਂ ਆਪਣਾ ਮਹਾਰਾਸ਼ਟਰ ਦੇ ਬਾਰਡਰ ਤੋਂ। ਤੇ ਤੁਰਨ ਲੱਗੇ ਅੱਗੇ ਵਾਲਾ ਟੂਲ ਕ੍ਰੋਸ ਕਰਿਆ ਜੀ। ਟੂਲ ਕ੍ਰੋਸ ਕਰਕੇ ਤਾਂ ਪਤਾ ਲੱਗਿਆ ਆਪਣਾ ਕੰਮ ਖਰਾਬ ਹੋ ਗਿਆ ਥੋੜ੍ਹਾ ਜਿਹਾ। ਤੇ ਜਿੰਨ ਜਿਹੜਾ ਲੱਗਿਆ ਹੋਇਆ ਪਿੱਛੇ, ਉਹਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹਨੇ ਵੀ ਲਾਇਆ ਹੋਇਆ ਵੀ ਪਲੀਜ਼ ਤੁਹਾਡਾ ਜਿੰਨ ਨੂੰ ਬੁਲਾ ਲਓ ਤੁਹਾਡੇ ਕੋਲੇ, ਅਸੀਂ ਬਹੁਤ ਅੱਕੇ ਪਏ ਹਾਂ ਤੁਹਾਡੇ ਜਿੰਨ ਤੋਂ। ਵੀਰ ਜੀ, ਮੋਟਰ ਦਾ ਟਾਇਰ ਹੋਇਆ ਪੈਂਚਰ, ਪਰਲੀ ਸਾਈਡ ਦੂਜੀ ਖੜ੍ਹੀ ਆ ਆਪਣੀ 9026। ਇੱਥੇ ਹੁਣ ਬੂਥ ਕੁੱਟ ਕੇ ਤੁਰਾਂਗੇ ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਮਹਾਰਾਜ ਸੁੱਖ ਰੱਖੇ, ਹਿੰਮਤ ਤਾਂ ਰੱਖਾਂਗੇ ਗੱਡੀਆਂ ਵਾੜਨ ਦੀ। ਨੋ ਐਂਟਰੀ ਦੀ ਪ੍ਰੋਬਲਮ ਆ, ਹੁਣ 9 ਵਜੇ ਨੋ ਐਂਟਰੀ ਲੱਗਦੀ ਆ। ਕੋਸ਼ਿਸ਼ ਰਹੂਗੀ, ਮੇਰੇ ਖਿਆਲ 350, 360 ਕਿਲੋਮੀਟਰ ਸਫ਼ਰ ਆਈ ਆਪਣਾ ਉਰੋਂ ਸਾਰੀ। ਕਰੜੇ ਜਿਹੇ ਹੋ ਕੇ ਬਹਿ ਜਾਂਗੇ ਹੁਣ ਤੇ ਨੀਂਦ ਨੂੰਦ ਪੂਰੀ ਆ। ਹੋ ਸਕਦਾ ਉਮੀਦ ਆ ਵੀ ਗੱਡੀ ਖਾਲੀ ਕਰ ਦਈਏ ਕੱਲ੍ਹ ਨੂੰ। ਬਾਕੀ ਚਲੋ ਕੋਸ਼ਿਸ਼ ਦੇਖੋ ਜਾਰੀ ਹੈ, ਮਸ਼ੀਨਰੀ ਦਾ ਕੰਮ ਹੈ, ਹਿੰਮਤ ਤਾਂ ਆਪਣੇ ਵੱਲੋਂ ਪੂਰੀ ਹੈ। ਬਾਕੀ ਬਾਬੇ ਨਾਨਕ ਦੇ ਹੱਥ 'ਚ ਹੈ ਵੀ ਗੱਡੀਆਂ ਅਸੀਂ ਕੱਲ੍ਹ ਨੂੰ ਖਾਲੀ ਕਰ ਸਕਾਂਗੇ ਕਿ ਪਰਸੋਂ ਨੂੰ ਖਾਲੀ ਹੋਣਗੀਆਂ, ਇਹ ਬਾਬਾ ਜੀ ਨੂੰ ਪਤਾ ਹੈ। ਬਾਕੀ ਚਲੋ, ਬਾਕੀ ਮਿਲਦੇ ਆ ਰੋਡ ਤੇ, ਤਦ ਤੱਕ ਬਣੇ ਰਹੋ ਵੀਡੀਓ ਦੇ ਨਾਲ। ਅਸੀਂ ਜੇਵਲੇ ਖੜ੍ਹੇ ਹਾਂ, ਰਾਤ ਟੁੱਟ ਗਿਆ ਸੀ ਬਾਈ ਯਾਰ। ਕੀ ਹਾਲ ਚਾਲ ਹੈ ਜੀ? ਅਸੀਂ ਜਾ ਰਹੇ ਹਾਂ ਜੀ ਆਪਣਾ, ਪਹੁੰਚ ਗਏ ਹਾਂ ਸਿਰੜੀ ਤੋਂ ਪਿੱਛੇ ਥੋੜ੍ਹਾ ਜਿਹਾ। ਰਾਤ ਥੋੜ੍ਹੀ ਜਿਹੀ ਬ੍ਰੇਕ ਡਾਊਨ ਪੈ ਗਈ ਜੀ ਗੱਡੀਆਂ ਨੂੰ, ਸਾਨੂੰ ਲਾ ਲਓ ਵੀ ਖੜ੍ਹਨਾ ਪੈ ਗਿਆ ਜੀ ਇੱਥੇ ਜੇਵਲੇ ਤੋਂ ਪਿੱਛੇ। ਗੱਡੀ ਦੀ ਇੱਕ ਤਾਂ ਉਹ ਟੁੱਟ ਗਿਆ ਜੀ ਆਪਣਾ, ਕੀ ਕਹਿੰਦਾ, ਗੱਡੀ ਦਾ ਮੁਰਗਾ ਜਿਹਾ ਹੁੰਦਾ ਜੀ ਘੋੜੇ ਵਾਲਾ। ਇੱਕ ਜੀ ਮੰਨ ਲਓ ਇੱਕ ਗੱਡੀ ਦਾ ਅਲਟਰਨੇਟਰ ਕੰਮ ਛੱਡ ਗਿਆ, 9026 ਦਾ, ਪਤਾ ਨਹੀਂ ਸਾਲਾ ਕਰਾਓ ਜਿਹਾ ਹੀ ਆਇਆ ਹੁੰਦਾ ਜੀ ਕੋਈ। ਚਲੋ ਕੋਈ ਗੱਲ ਨਹੀਂ, ਕੰਮ ਕੁੰਮ ਕਰਾ ਕੇ ਚੱਲ ਪਏ ਸੀ ਤੇ ਮੰਨ ਲਓ ਹੁਣ ਰਾਹ 'ਚ ਨਹੀਂ, ਰਸਤੇ 'ਚ ਸਾਫ ਦੋ ਤਿੰਨ ਬਾਅਦ ਨੂੰ ਪਹੁੰਚ ਜਾਵਾਂਗੇ ਬਾਬੇ ਨਾਨਕ ਦੀ ਕਿਰਪਾ ਨਾਲ। ਜਾ ਰਹੇ ਜੀ, ਦੇਖ ਸਕਦੇ ਹੋ।
ਗਰਮੀ ਬਹੁਤ ਹੈ ਜੀ ਮਹਾਰਾਸ਼ਟਰ 'ਚ ਇਸ ਟਾਈਮ। ਮੰਨ ਲਓ ਵੀ ਦਿਨ 'ਚ ਤਾਂ ਟਾਈਮ ਪਾਸ ਕਰਨਾ ਬਹੁਤ ਔਖਾ। ਨਾਲ ਜਾ ਰਹੇ ਹਾਂ ਜੀ ਆਪਾਂ।
ਤੇ ਬਾਬੇ ਦੀ ਕਿਰਪਾ ਨਾਲ ਮਾਲ ਸਹੀ ਕੰਮ ਖਾਲੀ ਹੋ ਗਿਆ ਆਪਣਾ। ਤੇ ਹੁਣ ਆਪਾਂ ਚਾਲੇ ਪਾਉਣ ਲੱਗੇ ਆ, ਸਵੇਰ ਦੇ 5:30 ਹੋ ਗਏ ਨੇ। ਤੇ ਅਗਲੇ ਮਾਲ ਨੂੰ ਲੋਡ ਕਰਨ ਵਾਸਤੇ ਆਪਾਂ ਇਸ ਵਲੌਗ ਨੂੰ ਇਸ ਵੀਡੀਓ ਨਾਲ ਖਤਮ ਕਰਦੇ ਹਾਂ ਜੀ। ਤੇ ਮਿਲਾਂਗੇ ਹੁਣ ਇੱਕ ਨਵੇਂ ਵਲੌਗ ਦੇ ਵਿੱਚ। ਤਦ ਤੱਕ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ।